ਅੱਜ ਇੱਕੀ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀ ਗਈ ਹੈ। ਇਹ ਤਿਆਰੀ ਸਰਕਾਰ ਨਾਲ ਐਮਐਸਪੀ ਦੀ ਮੰਗ ਤੇ ਸਹਿਮਤੀ ਨਾ ਬਣਨ ਤੋਂ ਬਾਅਦ ਕੀਤੀ ਗਈ ਹੈ ਤੇ ਹੁਣ ਪੰਜਾਬ ਦੇ ਦੋ ਰਿਟਾਇਰ ਫੌਜੀ ਵੀਰਾਂ ਨੇ ਦਿੱਲੀ ਜਾਣ ਤੋਂ ਪਹਿਲਾਂ ਲਾਈਵ ਆ ਕੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਲਈ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਬੈਰੀਕੇਡ ਤੋੜਨ ਤੋਂ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਉਹ ਦੱਸਣ ਜਾ ਰਹੇ ਆ ਭਰਾਵੋ। ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਧਿਆਨ ਜ਼ਰੂਰ ਦਿਓ। ਜਿਹੜਾ ਕਿ ਇੱਕੀ ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਕਿ ਸਾਢੇ ਗਿਆਰਾਂ ਵਜੇ ਜਾਂ ਗਿਆਰਾਂ ਵਜੇ ਅਸੀਂ ਦਿੱਲੀ ਨੂੰ ਕੂਚ ਕਰਨਾ ਹੀ ਕਰਨਾ ਹੈ, ਕੁਝ ਧਿਆਨ ਰੱਖਣ ਯੋਗ ਗੱਲਾਂ ਹੈ। ਹੁਣ ਮੈਂ ਸਾਰਿਆਂ ਨੂੰ ਜਿਹੜੀ ਪਹਿਲੀ ਗੱਲ ਹੈ ਉਹ ਕਹਿਣਾ ਚਾਹੁੰਦਾ ਕਿ ਇਹਨੂੰ ਸ਼ੇਅਰ ਕਰੀ ਜਾਓ ਤਾਂ ਕਿ ਪੰਜਾਬ ਦੇ ਹਰ ਨੌਜਵਾਨ ਤੱਕ, ਹਰਿਆਣੇ ਦੇ ਹਰ ਨੌਜਵਾਨ ਤੱਕ ਇਹ ਪਹੁੰਚ ਜੇ ਵੀਡੀਓ, ਤਾਂ ਕਿ ਉਹ ਕਿਤੇ ਸਾਡਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਾਰਿਆਂ ਨੂੰ ਪਹਿਲਾ ਪੁਆਇੰਟ ਆ ਬਾਈ ਜੀ, ਸੀਆਰਪੀ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਜਿਹੜੇ ਸੀਆਰਪੀ ਵਾਲੇ ਮੂਹਰੇ ਲੱਗੇ ਹੋਏ ਆ ਅੱਗੇ, ਕਿਉਂਕਿ ਕੁਛ ਉੱਥੇ ਉਹਦੇ ਵਿੱਚ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਧੀ ਪੁੱਤ ਵੀ ਹੋਣਗੇ, ਪਰ ਜਿਹੜੇ ਮੋਦੀ ਭਗਤ ਆ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਤਰੀਕ ਦੇ ਉੱਪਰ ਜਦੋਂ ਜੇ ਐਂਡ ਕੇ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ ਅਸੀਂ ਰਹੇ ਆ, ਜਿਹੜਾ ਕੋਈ ਫੌਜੀ ਭਰਾ ਉੱਥੇ ਫਸ ਜਾਂਦਾ, ਕੋਈ ਤਰੀਕ ਦੇ ਉੱਪਰ ਨਾ ਤਾਂ ਕੋਈ ਮੁੱਖ ਮੰਤਰੀ ਜਾਂਦਾ, ਨਾ ਕੋਈ ਪ੍ਰਧਾਨ ਮੰਤਰੀ ਜਾਂਦਾ, ਤੁਹਾਨੂੰ ਜਾਣਾ ਪੈਣਾ ਤੇ ਤੁਹਾਨੂੰ ਨੌਕਰੀ ਤੋਂ ਹੱਥ ਧੋਣਾ ਪੈਣਾ, ਕਿਉਂਕਿ ਇਹ ਪਾਕਿਸਤਾਨ ਨਹੀਂ ਹੈ, ਇਹ ਪੰਜਾਬ ਤੇ ਹਰਿਆਣੇ ਦੀ ਜਿਹੜੀ ਕਿਸਾਨ ਉਹ ਦਿੱਲੀ ਜਾਣਾ ਚਾਹੁੰਦੇ ਆ, ਉਹ ਵੀ ਸ਼ਾਂਤੀਪੂਰਵਕ। ਜੇ ਤੁਸੀਂ ਰਾਸਤਾ ਰੋਕੋਗੇ ਤਾਂ ਤੁਸੀਂ ਆਪਣੇ ਆਪ ਹਿਸਾਬ ਲਾ ਸਕਦੇ ਹੋ, ਤਾਂ ਫਿਰ ਤੁਹਾਡੇ ਨਾਲ ਜਿਹੜਾ ਕੁਝ ਹੋਊਗਾ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਤੁਸੀਂ ਜਾਣਾ ਉੱਥੇ ਤਰੀਕਾਂ ਤੇ ਮੋਦੀ ਨੇ ਜਾਂ ਖੱਟਰ ਨੇ ਨਹੀਂ ਜਾਣਾ, ਇਹ ਗੱਲ ਧਿਆਨ ਰੱਖਿਓ।